ਜਮਾ ਭੈਣ ਉੱਥੇ ਤੇ ਲਾਊਗਾ।
ਮੰਦਰ ਰੇਹੜੀਆਂ ਵਾਲੇ ਮੰਡੀ ਭੈਣ
ਕੀ ਕਹਿੰਦੇ?
ਉਹ ਜਮਾ
ਕੀ ਕਹਿੰਦੇ?
ਕਾਰ ਨਹੀਂ ਖੜੀ।
ਉਹ ਸਾਨੂੰ ਤਾਂ ਕੋਈ ਨਹੀਂ ਕੁਛ ਕਹਿੰਦਾ।
ਕਾਰ ਖੜੀ ਉੱਥੇ ਵਾੜ ਲੂਗਾ।
ਗਿੱਠ ਜਿੱਡੀ ਮੰਡੀ ਰਹਿ ਗਈ ਐਡੀ, ਜਿਹੜੀ ਕਿੰਨੀ ਪਈ ਸੀਗੀ ਉੱਥੇ।
ਨਹੀਂ, ਅਗਲੇ ਯਾਰ ਇੱਕ ਵਾਰੀ ਕਹਿੰਦਾ ਪਿਆਰ ਨਾਲ, ਦੋ ਵਾਰੀ ਕਹਿੰਦਾ।
ਉਹਨਾਂ ਨੂੰ ਪਤਾ ਜਿਹੜੇ 50 50 ਫੁੱਟ ਖੜੇ ਬਣ ਗਏ, ਖੜੇ ਬਣ ਗਏ, ਅੱਗੋਂ ਦੁਕਾਨਾਂ ਪੈ ਗਈਆਂ, ਉਹਨਾਂ ਨੂੰ ਕੋਈ ਨਹੀਂ ਕੁਛ ਕਹਿ ਰਿਹਾ।
ਉਹ ਜੂਸ ਵਾਲੇ ਨੂੰ 50 ਵਾਰੀ ਕਹਿ ਤਾ ਹੋਊਗਾ ਮੇਰੇ ਖਿਆਲ ਨਾਲ, ਉੱਥੋਂ ਲਿਆ ਕੇ 2 ਮਿੰਟ ਫੇਰ ਉੱਥੇ ਤੇ ਲਾ ਦਿੰਦਾ ਹੈਗਾ।
ਉੱਥੋਂ ਲੱਗਦੀ ਬਜ਼ਾਰੀ, ਉਹ ਉੱਥੋਂ ਬਜ਼ਾਰੀ ਲੱਗਦੀ ਹੈ, ਸਭ ਨਜਾਇਜ਼ ਦੁਕਾਨਾਂ ਹੈ।
ਤਾਂ ਕਹੋ ਫਿਰ ਮਾਈ ਨਾਲ ਜਾ ਕੇ।
ਸਭ ਨਜਾਇਜ਼ ਖੜੇ ਆ, ਅਸੀਂ 10 ਮਿੰਟ ਖੜ ਕੇ ਸਾਨੂੰ ਕੋਈ ਤਕਲੀਫ ਹੋਣ ਲੱਗ ਅਸੀਂ ਮਾਈ ਨੂੰ ਕੀ ਕਹਿਣਾ?
ਮਾਈ ਨਾਲ ਨੂੰ ਕਹੋ ਫਿਰ ਜਾ ਕੇ।
ਨਹੀਂ, ਨਹੀਂ।
ਸਾਰੇ ਆਪਦੇ ਹੀ ਆ, ਸਾਰੇ ਆਪਦੇ ਹੀ ਆ, ਅਸੀਂ ਕਿਹਦੇ ਨਾਲ ਲੜਨਾ?
ਤੁਸੀਂ ਆਖੋ ਵੀ
ਸਾਰੇ ਆਪਦੇ ਹੀ ਆ, ਇੱਕ ਦੂਜੇ ਨਾਲ ਸਹਿਮਤੀ ਨਾਲ ਚੱਲੀਏ, ਭਰੱਪੇ ਦੀ ਮੰਡੀ ਆ, ਸਾਰਾ ਕੁਝ ਚੱਲੀ
ਮੈਂ ਤੁਹਾਡੇ ਕੋਲ ਇਹੀ ਬੋਲਦਾ ਨਾ, ਰੇਹੜੀਆਂ ਨਾਲ ਲਾਓ। ਨਹੀਂ ਤੇ ਰੇਹੜੀਆਂ ਦੁਕਾਨਾਂ ਲਾਓ।
ਰੇਹੜੀਆਂ ਅਸੀਂ ਕਦੋਂ ਲਾਉਣੀਆਂ? ਜੇਲ੍ਹ ਹੁੰਦੀ ਆ, ਲਾ ਲਈ ਦੀ ਆ, ਬਾਬੇ ਨੂੰ ਜਿਵੇਂ ਕਹਿੰਦੇ ਅਸੀਂ ਕਰਕੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ ਹਾਂ SATNAM SINGH. ਸਬਜ਼ੀ ਵੇਚਣ ਵਾਲਿਆਂ ਦਾ ਗੁੱਸਾ ਚੜ੍ਹਿਆ ਆੜ੍ਹਤੀਆਂ ਤੇ, ਕਿਉਂਕਿ ਮਾਰਕੀਟ ਕਮੇਟੀ ਵਾਲਿਆਂ ਕਿਸਾਨਾਂ ਲਈ ਅਨਾਜ ਮੰਡੀ ਖਾਲੀ ਕਰਨ ਲਈ ਆਖਿਆ ਤਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੀ ਸਬ ਤਹਿਸੀਲ ਮੰਡੀ ਬਰੀਵਾਲਾ ਵਿਖੇ ਕਿਸਾਨਾਂ ਦੀ ਹਾੜ੍ਹੀ ਦੀ ਫਸਲ ਸਟਵਾਉਣ ਲਈ ਜਦ ਮਾਰਕੀਟ ਕਮੇਟੀ ਵਾਲਿਆਂ ਨੇ ਸਬਜ਼ੀ ਵੇਚਣ ਵਾਲੇ ਦੁਕਾਨਦਾਰਾਂ ਨੂੰ ਹੱਥ ਬੰਨ੍ਹ ਕੇ ਖਾਲੀ ਕਰਨ ਲਈ ਬੇਨਤੀ ਕੀਤੀ ਤਾਂ ਸਬਜ਼ੀ ਗਰੀਬਾਂ ਨੂੰ ਪਰੇਸ਼ਾਨ ਕਰਨ ਲਈ ਆ ਜਾਂਦੇ ਹੋ, ਤੁਹਾਨੂੰ ਆੜ੍ਹਤੀਆਂ ਵੱਲੋਂ ਨਜਾਇਜ਼ ਕਰਵਾਏ ਗਏ ਕਬਜ਼ੇ ਕਿਉਂ ਨਹੀਂ ਦਿਖਾਈ ਦਿੰਦੇ, ਜੋ ਕਿ ਇੱਕ ਇੱਕ ਆੜ੍ਹਤੀ ਵੱਲੋਂ ਆਪਣੀਆਂ ਦੁਕਾਨਾਂ ਅੱਗੇ ਥੜ੍ਹੇ ਬਣਾ ਕੇ ਅਨਾਜ ਮੰਡੀ ਭੀੜੀ ਕਰ ਰੱਖੀ ਹੈ। ਬਾਕੀ ਤੁਸੀਂ ਆਪ ਹੀ ਅੰਦਾਜ਼ਾ ਲਗਾ ਕੇ ਦੱਸਣਾ ਕਿ ਕੌਣ ਗਲਤ ਹੈ। ਆਖਰਕਾਰ ਇਹ ਸਭ ਕਿਸ ਦੀ ਵਜ੍ਹਾ ਨਾਲ ਹੋ ਰਿਹਾ ਹੈ, ਜਿਸ ਨਾਲ ਅਨਾਜ ਮੰਡੀ ਬਰੀਵਾਲਾ ਜਲਦੀ ਖਤਮ ਹੋਣ ਜਾ ਰਹੀ ਹੈ ਨਜਾਇਜ਼ ਕਬਜ਼ਿਆਂ ਦੀ ਵਜ੍ਹਾ ਨਾਲ। ਕੈਮਰਾਮੈਨ ਪ੍ਰਦੀਪ ਕੁਮਾਰ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਸਿਰਫ 25 ਜਾਂ 30 ਦਾ ਸੀਜ਼ਨ ਲੱਗੂਗਾ। ਉਹਨਾਂ 'ਚ ਸਾਡੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵੀ ਇੱਥੇ ਨਾ ਲਾਓ, ਆਦਾ ਕਿਤੇ ਹੋਰ ਆਦਾ ਬਣਾ ਲਓ ਜਗ੍ਹਾ। ਕਿਉਂ ਮੰਡੀ 'ਚ ਜ਼ਿਮੀਂਦਾਰਾਂ ਨੇ ਫਸਲ ਸਿੱਟਣੀ ਹੈ, ਉੱਤੋਂ ਚੈਕਿੰਗ ਵੀ ਆਉਣੀ ਆ, ਵਿੱਚੋਂ ਟਰੱਕ ਵੀ ਭਰਨੇ ਆ, ਇੱਥੇ ਸਾਰਿਆਂ ਨੇ ਕੰਮ ਵੀ ਕਰਨਾ, ਇੱਥੇ ਪਰੇਸ਼ਾਨੀ ਬਹੁਤ ਆਉਂਦੀ ਹੈ। ਕਿਉਂਕਿ ਤੁਸੀਂ ਰੇਹੜੀਆਂ ਲਾ ਲੈਂਦੇ ਆ, ਤੁਹਾਡੇ ਕੋਲ ਸਮਾਨ ਲੈਣ ਲਈ ਮਤਲਬ ਲੋਕ ਆਉਂਦੇ ਆ ਕਾਰਾਂ ਤੇ, ਉਹ ਕਾਰਾਂ ਲਾ ਕੇ ਵਿੱਚ ਖੜ੍ਹ ਜਾਂਦੇ ਆ, ਫਿਰ ਕਈ ਵਾਰੀ ਟਰੱਕ ਨਹੀਂ ਨਿਕਲਦੇ, ਬਹੁਤ ਪਰੇਸ਼ਾਨੀ ਆਉਂਦੀ ਹੈ। ਆੜ੍ਹਤੀਆਂ ਨੂੰ ਵੀ ਆਉਂਦੀ ਆ, ਜ਼ਿਮੀਂਦਾਰਾਂ ਨੂੰ ਵੀ ਆਉਂਦੀ ਆ, ਉਹਦੇ 'ਚ ਤੁਹਾਨੂੰ ਵੀ ਆਉਂਦੀ ਆ। ਤੁਹਾਡਾ ਕੋਈ ਮਾਲ ਨਹੀਂ ਵਿਕਦਾ, ਐ ਸਾਰਾ ਦਿਨ ਧੁੱਪੇ ਬੈਠੇ ਰਹੋਗੇ। ਆਦਾ ਹੈ ਇੱਕ ਮਹੀਨਾ ਸਾਡੀ ਬੇਨਤੀ ਆ, ਮੇਰੇ ਭਾਈ ਬਣ ਕੇ ਰੇਹੜੀ ਆਪਦੀ ਬਾਹਰ ਲੈ ਜਾਓ, ਕਿਤੇ ਬਣਾ ਲਓ ਟਿਕਾਣਾ। ਦੇਖੋ ਜਿਹਨੂੰ ਮੈਨੂੰ ਜੇ ਅੰਬਾਂ ਦੀ ਲੋੜ ਆ, ਮੈਂ ਅੰਬ ਵਾਲੀ ਰੇਹੜੀ ਤੇ ਜਾਊਂਗਾ, ਮੈਂ ਹੋਰ ਨਹੀਂ ਕਿਤੇ ਜਾਂਦਾ, ਕਰਿਆਨੇ ਦੀ ਥਾਂ ਤੇ ਨਹੀਂ ਜਾਂਦਾ। ਮੈਂ ਇਸ ਕਰਕੇ ਬੇਨਤੀ ਕਰਦਾ ਤੁਹਾਨੂੰ, ਮੈਂ ਸੈਕਟਰੀ ਮਾਰਕੀਟ ਕਮੇਟੀ ਬਰੀਵਾਲਾ, ਤੁਹਾਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਤੁਸੀਂ ਆਦਾ ਪਾਸੇ ਕਿਤੇ ਕਰਾ ਇੱਕ ਮਹੀਨੇ ਵਾਸਤੇ। ਉਦੋਂ ਬਾਅਦ ਤੁਸੀਂ ਇੱਥੇ ਹੀ ਅੱਗੇ ਲਾਉਂਦੇ ਰਹੇ, ਪੁਰਾਣੀਆਂ ਤੁਹਾਡੀਆਂ ਰੇਹੜੀਆਂ ਲੱਗਦੀਆਂ, ਅੱਜ ਦੀਆਂ ਨਹੀਂ ਲੱਗੀਆਂ।
ਤੇ ਸਾਡੀ ਬੇਨਤੀ ਆ ਮਾਰਕੀਟ ਕਮੇਟੀ ਵੱਲੋਂ ਖਾਸ ਕਰਕੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਮੇਰੇ ਸੁਪਰਵਾਈਜ਼ਰ ਖੜੇ ਆ, ਵੀ ਇੱਥੋਂ ਇੱਕ ਵਾਰੀ ਇੱਕ ਮਹੀਨੇ ਵਾਸਤੇ ਪਾਸੇ ਕਿਤੇ ਰੇਹੜੀਆਂ ਲੈ ਜਾਓ, ਆਦਾ ਸਾਨੂੰ ਸੀਜ਼ਨ ਲੰਘਾ ਲੈਣ, ਸਾਡਾ ਸੁੱਖੀ ਸਾਂਦੀ ਸੀਜ਼ਨ ਨਿਕਲ ਜਾਏ, ਉਦੋਂ ਬਾਅਦ ਫਿਰ ਵੇਖੀ ਜਾਓ। ਠੀਕ ਹੈ, ਚੰਗਾ ਜੀ, ਧੰਨਵਾਦ।
ਤੁਸੀਂ ਦੱਸੋ, ਕੁਝ ਕਹਿਣਾ ਚਾਹੁੰਦੇ ਹੋ ਤਾਂ ਕੋਈ?
ਨਹੀਂ, ਬਸ ਠੀਕ ਹੈ ਜੀ, ਕੋਈ ਨਹੀਂ।
ਦੇਖੋ, ਸਾਰਿਆਂ ਦੇ ਨਾਲ ਸਹਿਮਤੀ ਹੈਗੀ ਹੈ, ਸਾਰਿਆਂ
ਹਾਂ, ਤੁਸੀਂ ਦੱਸੋ ਵੀ ਸਾਡੀ ਸਹਿਮਤੀ ਹੈ।
ਸਾਰੇ ਇਕੱਠੇ ਨਹੀਂ ਜਾਣਾ। ਐ ਨਹੀਂ ਵੀ ਇੱਥੇ ਕੋਈ ਅੱਡ, ਜੇ ਦੋ ਬੰਦੇ ਇੱਥੇ ਖੜ ਜਾਣਗੇ, ਤੁਸੀਂ ਚਲੇ ਜਾਓਗੇ, ਉਹਨਾਂ ਨੂੰ ਵੀ ਅਸੀਂ ਭੇਜਾਂਗੇ। ਠੀਕ ਹੈ, ਸਾਰਿਆਂ ਦੇ ਨਾਲ ਹੀ। ਤੁਸੀਂ ਆਪ ਦੱਸ ਦਿਓ ਜੇ ਕਿੱਥੇ ਕਹਿਣਾ ਹੈ।
ਨਹੀਂ ਨਹੀਂ, ਬਸ ਕੋਈ ਨਹੀਂ, ਲੈ ਜਾਂਗੇ।
ਤਾਂ ਉੱਥੇ ਆਪਾਂ ਕਹਿ ਦਿੰਦੇ ਹਾਂ ਜਿੱਥੇ ਸਾਰੇ ਇਕੱਠੇ ਹੋ ਜਾਓ ਤੁਸੀਂ ਸਾਰੇ ਇੱਕੋ ਜਿਹੇ। ਇੱਕ ਦੂਜੇ ਨੂੰ ਦੇਖ ਕੇ ਨਾ ਕਰੋ, ਇਹਦੇ 'ਚ ਸੀਰੀਅਸ ਲਓ ਥੋੜਾ ਜਿਹਾ ਇਸ ਕੰਮ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ।
ਕਦੇ ਐਡੀ ਸੀ ਤਾਂ ਐਡੀ ਰਹਿ ਗਈ।
ਤੇ ਕਹੋ ਫਿਰ ਉਹਨਾਂ ਨੂੰ ਜਾ ਕੇ।
ਅਸੀਂ ਕਿਹਾ ਤੂੰ ਵਿੱਚ ਕੀ ਕਹਿੰਦਾ ਦੱਸ।
ਉਹ ਗੋਲ ਗੱਪਿਆਂ ਵਾਲਾ ਨਾ ਜਮਾ ਪੈ ਉੱਥੇ ਤੇ ਲਾਊਗਾ।
ਮੰਨਦੇ ਰੇਹੜੀ ਵਾਲੇ ਮੰਡੀ ਭੈਣ
ਕੀ ਕਹਿੰਦੇ ਗੋਲ
ਉਹ ਜਮਾ
ਐਡੀ ਰਹਿ
ਤੈਨੂੰ ਕੀ ਕਹਿੰਦੇ ਗੋਲਗੱਪੇ ਵਾਲੇ?
ਉਹ ਕਾਰ ਨਹੀਂ ਖੜੀ।
ਉਹ ਸਾਨੂੰ ਤਾਂ ਕੋਈ ਨਹੀਂ ਕੁਛ ਕਹਿੰਦਾ।
ਕਾਰ ਖੜੀ ਆ, ਉੱਥੇ ਵਾੜ ਲੂਗਾ ਉਹ।
ਗਿੱਠ ਜਿੱਡੀ ਮੰਡੀ ਰਹਿ ਗਈ ਐਡੀ, ਜਿਹੜੀ ਕਿੰਨੀ ਪਈ ਸੀਗੀ ਉੱਥੇ।
ਨਹੀਂ, ਅਗਲਾ ਯਾਰ ਇੱਕ ਵਾਰੀ ਕਹਿੰਦਾ ਪਿਆਰ ਨਾਲ, ਦੋ ਵਾਰੀ ਕਹਿੰਦਾ।
ਉਹਨਾਂ ਨੂੰ ਫੜਦਾ ਜਿਹੜੇ 50 50 ਫੁੱਟ ਖੜੇ ਬਣ ਗਏ, ਖੜੇ ਬਣ ਗਏ, ਅੱਗੋਂ ਦੁਕਾਨਾਂ ਪੈ ਗਈਆਂ, ਉਹਨਾਂ ਨੂੰ ਕੋਈ ਨਹੀਂ ਕੁਛ ਕਹਿ ਰਿਹਾ।
ਆਪਣੀਆਂ ਹੀ ਆ, ਸਾਰਾ ਕੁਝ।
ਉਹ ਜੂਸ ਵਾਲੇ ਨੂੰ 50 ਵਾਰੀ ਕਹਿ ਤਾ ਹੋਊਗਾ ਮੇਰੇ ਖਿਆਲ ਨਾਲ, ਉੱਥੋਂ ਲਿਆ ਕੇ 2 ਮਿੰਟ ਫੇਰ ਉੱਥੇ ਤੇ ਲਾ ਦਿੰਦਾ ਹੈਗਾ।
ਕਿੱਥੋਂ ਲੱਗਦੀ ਬਜ਼ਾਰੀ? ਉਹ ਉੱਥੋਂ ਬਜ਼ਾਰੀ ਲੱਗਦੀ ਹੈ, ਸਭ ਨਜਾਇਜ਼ ਦੁਕਾਨਾਂ ਹੈ।
ਤਾਂ ਕਹੋ ਫਿਰ ਮਾਈ ਨਾਲ ਜਾ ਕੇ
ਸਭ ਨਜਾਇਜ਼ ਖੜੇ ਆ, ਅਸੀਂ 10 ਮਿੰਟ ਖੜ ਕੇ ਸਾਨੂੰ ਕੋਈ ਤਕਲੀਫ ਹੋਣ ਲੱਗ ਅਸੀਂ ਮਾਈ ਨੂੰ ਕੀ ਕਹਿਣਾ?
ਮਾਈ ਨਾਲ ਕਹੋ ਫਿਰ ਜਾ ਕੇ ਢਾਓ।
ਨਹੀਂ ਨਹੀਂ, ਲੜਨਾ ਕਾਹਦੇ ਉੱਤੇ?
ਸਾਰੇ ਆਪਦੇ ਹੀ ਆ, ਸਾਰੇ ਆਪਦੇ ਹੀ, ਅਸੀਂ ਕਿਹਦੇ ਨਾਲ ਲੜਨਾ?
ਤੁਸੀਂ ਆਖੋ ਵੀ
ਸਾਰੇ ਆਪਦੇ ਹੀ ਆ, ਇੱਕ ਦੂਜੇ ਨਾਲ ਸਹਿਮਤੀ ਨਾਲ ਚੱਲੀਏ, ਭਰੱਪੇ ਦੀ ਮੰਡੀ ਆ, ਸਾਰਾ ਕੁਝ ਚੱਲੀ ਜਾਂਦਾ।
ਲੜਨਾ ਨਹੀਂ ਆਪਾਂ। ਮੈਂ ਤੁਹਾਡੇ ਕੋਲ ਇਹੀ ਬੋਲਦਾ ਨਾ, ਰੇਹੜੀਆਂ ਨਾਲ ਲਾਓ, ਨਹੀਂ ਤੇ ਰੇਹੜੀਆਂ ਦੁਕਾਨਾਂ ਨੂੰ।
ਰੇਹੜੀਆਂ ਅਸੀਂ ਕਦੋਂ ਲਾਉਣੇ ਆ? ਅਸੀਂ ਤਾਂ ਵੇਲ ਹੁੰਦੀ ਆ, ਲਾ ਲਈਦੀ ਆ, ਨਹੀਂ ਅਸੀਂ ਪਾਸੇ ਜਿਵੇਂ ਕਹਿੰਦੇ ਅਸੀਂ ਕਰਕੇ।